ਕਾਂਗਰਸ ਪਾਰਟੀ ਜਿੰਦਾਬਾਦ ਕਾਂਗਰਸ ਪਾਰਟੀ ਜਿੰਦਾਬਾਦ ਕਾਂਗਰਸ ਪਾਰਟੀ ਜਿੰਦਾਬਾਦ ਕਾਂਗਰਸ ਪਾਰਟੀ ਜਿੰਦਾਬਾਦ ਅੱਜ ਅਸੀਂ ਸਾਰੇ ਸ਼ਹਿਰ ਕੀ ਹੋਇਆ ਆਇਆ ਜਿਹੜੀ ਕਲੇਟੀ ਮੀਟਿੰਗਾਂ ਦੀ ਪਹਿਲੀ ਵਾਰੀ ਸੀ ਰੱਖੀ ਹੈ ਜੀ ਇਸੇ ਕੇਅਰ ਸਾਡੇ ਸ਼ਹਿਰੀ ਪ੍ਰਧਾਨ ਸਰਬਿੰਦਰ ਸਿੰਘ ਜੀ ਨੇ ਜੋ ਇਹਨਾਂ ਦੀ ਅਗਵਾਈ ਦੇ ਵਿੱਚ ਅੱਜ ਅਸੀਂ ਮੇਟਿਕ ਕੀਤੀ ਹੈ ਜਿਹੜੀ ਸਾਰੇ ਸ਼ਹਿਰ ਦੀ ਕ੍ਰੀਮ ਹੈ ਜਿਹੜੀ ਇਹਦੇ ਵਿੱਚ ਅੱਜ ਹਾਜ਼ਰ ਹੋਈ ਹੈ ਸਾਡਾ ਮੇਨ ਮਤਲਬ ਜਿਹੜਾ ਅੱਜ ਦਾ ਏਜੰਡਾ ਸੀ ਉਹ ਇਹ ਹੈ ਕਿ ਜਿਹੜੀ ਆਉਣ ਵਾਲੀ ਐਮਸੀ ਇਲੈਕਸ਼ਨ ਹੈ ਉਹਦੇ ਵਿੱਚ ਤਕਰੀਬਨ 9 ਮਹੀਨੇ ਜਿਹੜੇ ਉਹ ਰਹਿ ਗਏ ਆ ਇਸ ਕਰਕੇ ਅਸੀਂ ਸਾਰਿਆਂ ਨੂੰ ਅੱਜ ਬੇਨਤੀ ਕੀਤੀ ਆ ਵੀ ਆਪਦੇ ਆਪ ਦੇ ਵਾਰਡਾਂ ਚ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰੀਏ ਜੋ ਵੀ ਆਉਣ ਵਾਲਾ ਸਮਾਂ ਉਹਨੂੰ ਬਧੇ ਨਜ਼ਰ ਰੱਖਦੇ ਹੋਏ ਉਹਨੂੰ ਦੇਖਦੇ ਹੋਏ ਅਸੀਂ ਇੱਥੇ ਸਾਰਿਆਂ ਨੇ ਫੈਸਲਾ ਕੀਤਾ ਕਿ ਜਿਹੜੇ ਕੋਈ ਪੁਰਾਣੇ ਕਾਂਗਰਸੀ ਨੇ ਔਰ ਜਿਹੜਾ ਬੰਦਾ ਵਧੀਆ ਸ਼ਹਿਰ ਚਾਪ ਦੇ ਵਾਰਡ ਚ ਵਧੀਆ ਕੰਮ ਕਰਦਾ ਉਹ ਆਜੇ ਬੰਦੇ ਨੂੰ ਦੇਖ ਕੇ ਆਪਾਂ ਉਹਨੂੰ ਪ੍ਰਮੋਟ ਕਰੀਏ ਕਿ ਜਿਹਨੂੰ ਵਾਰਡ ਵਾਲੇ ਕਹਿਣਗੇ ਉਹਨੂੰ ਆਪਾਂ ਜਿਹੜੀ ਐਮਸੀਡੀ ਹੈ ਇਲੈਕਸ਼ਨ ਉਹ ਲੜਾਵਾਂਗੇ ਉਹ ਸਾਰਿਆਂ ਨੇ ਮਤਲਬ ਅੱਜ ਬਹਿ ਕੇ ਇਹੀ ਫੈਸਲਾ ਕੀਤਾ ਵੀ ਆਪਾਂ ਕਾਂਗਰਸ ਪਾਰਟੀ ਦੀ ਮਜ਼ਬੂਤੀ ਲਈ ਵਧੀਆ ਕੈਂਡੀਡੇਟਾਂ ਜਿਹੜੇ ਉਹ ਅੱਗੇ ਲੈ ਕੇ ਜੀ ਆਪਣੇ ਸ਼ਹਿਰੀ ਪ੍ਰਧਾਨ ਹਰਵਿੰਦਰਜੀਤ ਸਿੰਘ ਦੀ ਸਿਮਤੀ ਆਮ ਉਸ ਪਾਰਟੀ ਸਾਡੇ ਅੱਜ ਸ਼ਹਿਰ ਦੀ ਮੀਟਿੰਗ ਕੀਤੀ ਗਈ ਤਾਂ ਕਿ ਪਾਰਟ ਕਾਂਗਰਸ ਪਾਰਟੀ ਨੂੰ ਮਜਬੂਤ ਕਰ ਸਕੀਏ ਜਿਨੇ ਕਿ ਸਾਡੇ ਐਮਸੀ ਇਲੈਕਸ਼ਨ ਦੇ ਵਿੱਚ ਨੌਕੀਂ ਨਹੀਂ ਗਏ तकरीबन ਅਸੀਂ ਕਿਹਾ ਵੀ ਹੁਣੀ ਆਪਣੇ ਵਾਰਡਾਂ ਚ ਮਹਮ ਸ਼ੁਰੂ ਕਰ ਦੋ ਵੀ ਪਬਲਿਕ ਦੇ ਵਿੱਚ ਵਿਚਰੋ ਪਬਲਿਕ ਦੇ ਕੰਮ ਕਰਵਾਓ ਜੋਰ ਚੰਗਾ ਬੰਦਾ ਉਹਨੂੰ ਦੇਖ ਕੇ ਛਾੜ ਕੇ ਕਾਂਗਰਸ ਪਾਰਟੀ ਜੀ ਨੂੰ ਵੀ ਟਿਕਟ ਦੇਊਗੀ ਅਸੀਂ ਉਹਦੇ ਨਾਲ ਹੈ ਇਸ ਵਾਰ ਵੀ ਅਸੀਂ ਸਾਡੇ ਸ਼ਹਿਰ ਦੇ ਸੀਨੀਅਰ ਸੀਨੀਅਰ ਆਪੀਆਂ ਨੂੰ ਵੀ ਬੁਲਾਇਆ ਗਿਆ ਵੀ ਤੁਸੀਂ ਕੋਈ ਸਾਨੂੰ ਵਧੀਆ ਬੰਦੇ ਵੜਾਓ ਕੋਈ ਸ਼ਾਰਟਜੀ ਦੇਓ ਤਾਂ ਕਿ ਕਾਂਗਰਸ ਪਾਰਟੀ ਆਉਣ ਵਾਲੇ ਸਮੇਂ ਵਿੱਚ ਮਜ਼ਬੂਤ ਕਰ ਸਕੀਏ ਜਿਵੇਂ ਕਿ ਆ ਸਰਕਾਰ ਦਾ ਤਕਰੀਬਨ ਤੁਹਾਨੂੰ ਪਤਾ ਹੀ ਲੱਗ ਚੁੱਕਿਆ ਹੈ ਵੀ ਪਿੰਡਾਂ ਦੀ ਸਰਕਾਰ ਤਾਂ ਫੇਲ ਹੀ ਹੋ ਚੁੱਕੀ ਹੈ ਪੂਰੀ ਤਰ੍ਹਾਂ ਪਿੰਡਾਂ ਦੇ ਵਿੱਚ ਵੀ ਹਾਲਾਤ ਮਾੜੇ ਨੇ ਪਿੰਡਾਂ 'ਚ ਲੋਕ ਵੀਡੀਓ ਪਾ ਰਹੇ ਨੇ ਕਿ ਇਹਨਾਂ ਨੂੰ ਅਸੀਂ ਕਿੰਨਾ ਚਿਰ ਵੜ ਨਹੀਂ ਦੇਵਾਂਗੇ ਉਹਨਾਂ ਵਾਲੇ ਸਮੇਂ ਦੇ ਵਿੱਚ ਇਸੇ ਲਈ ਅਸੀਂ ਅੱਜ ਮੀਟਿੰਗ ਕੀਤੀ ਆ ਵੀ ਤੁਸੀਂ ਹੁਣ ਉਹਨਾਂ ਵਾਲਾ ਸਮਾਂ ਕਾਂਗਰਸ ਪਾਰਟੀ ਦਾ ਵੀ ਤੁਹਾਨੂੰ ਪਤਾ ਹੀ ਆ ਵੀ ਕੀ ਹਾਲ ਹੈ ਉਹਨਾਂ ਵਾਲਾ ਸਮਾਂ ਕਾਂਗਰਸ ਪਾਰਟੀ ਦਾ ਇਸ ਲਈ ਇਕਜੁੱਟ ਹੋ ਕੇ ਕਾਂਗਰਸ ਪਾਰਟੀ ਦੀ ਮਜ਼ਬੂਤੀ ਲਈ ਕੰਮ ਕਰੀਏ